ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੋਰਾਂ ਦਾ ਪਿੰਡ ਸੀ। ਉੱਥੇ ਜੋ ਚੋਰ ਰਹਿੰਦੇ ਸਨ, ਉਹਨਾਂ ਨੇ ਆਪਣੀ ਔਲਾਦ ਨੂੰ ਪੱਕਾ ਕੀਤਾ ਹੋਇਆ ਸੀ ਕਿ ਧਰਮਸ਼ਾਲਾ ਨਹੀਂ ਜਾਣਾ, ਨਾ ਕਦੀ ਉੱਥੋਂ ਦਾ ਬਚਨ ਸੁਣਨਾ ਏ। ਇੱਕ ਦਿਨ ਰਾਜੇ ਦਾ ਖਜ਼ਾਨਾ ਚੋਰਾਂ ਨੇ ਭੰਨਿਆ ਤੇ ਸਾਰੀ ਰਾਤ ਧਨ ਢੋਂਦੇ ਰਹੇ। ਇੱਕ ਚੋਰ ਜੋ ਪੰਡ ਲਿਆਇਆ ਤੇ ਅੱਗੋਂ ਉਸ ਨੇ ਸਿਪਾਹੀ ਨੂੰ ਦੇਖਿਆ। ਅੰਮ੍ਰਿਤ ਵੇਲਾ ਹੋ ਗਿਆ ਸੀ ਤੇ ਉਹ ਕੰਨਾਂ ਵਿੱਚ ਉਂਗਲੀ ਦੇ ਕੇ ਧਰਮਸ਼ਾਲਾ ਦੇ ਪਾਸ ਦੀ ਨੇੜੇ ਦੇ ਰਸਤੇ ਲੰਘਣ ਲੱਗਾ। ਕੰਨ ਬੰਦ ਕਰ ਲਏ ਕਿ ਕੁਝ ਸੁਣਾਈ ਨਾ ਪਵੇ, ਪਰ ਜਦੋਂ ਉੱਥੇ ਆਇਆ ਤੇ ਪੈਰ ਵਿੱਚ ਕੰਡਾ ਚੁੱਭ ਗਿਆ ਤੇ ਇਹ ਸ਼ਬਦ ਸੁਣਾਈ ਦਿੱਤਾ ਕਿ ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ। ਘਰ ਆ ਕੇ ਬਾਤ ਕੀਤੀ ਕਿ ਇੰਨੀ ਵਾਰਤਾ ਮੈਂ ਸੁਣ ਲਈ ਏ। ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਕਿਹਾ, ਇਸ ਦਾ ਕੋਈ ਡਰ ਨਹੀਂ ਏ। ਸਵੇਰੇ ਹੀ ਚੋਰਾਂ ਦੀ ਫੜੋ-ਫੜੀ ਹੋਣ ਲੱਗੀ, ਪਰ ਕੁਛ ਵੀ ਪਤਾ ਨਾ ਲੱਗਾ ਕਿ ਕਿਸ ਨੇ ਮਾਲ ਚੁਰਾਇਆ ਏ। ਥੱਕ ਹਾਰ ਕੇ ਸਭ ਮੂਜਬ ਵਜ਼ੀਰ ਨੇ ਚਤੁਰਤਾ ਕਰਕੇ ਚੋਰੀ ਕੱਢਣ ਦਾ ਢੰਗ ਕੱਢਿਆ ਕਿ ਆਪ ਚਤੁਰਭੁਜ ਦੇਵੀ ਦਾ ਸਵਾਂਗ ਰਚਾ ਕੇ ਚੋਰਾਂ ਦੇ ਮਕਾਨ ਦੇ ਨੇੜੇ ਰਾਤ ਨੂੰ ਜਾ ਕੇ ਆਵਾਜ਼ ਦਿੱਤੀ ਕਿ ਮੈਂ ਬੜੀ ਪ੍ਰਸੰਨ ਹੋਈ ਹਾਂ, ਤੁਸੀਂ ਮੇਰੇ ਬੜੇ ਪ੍ਰੇਮੀ ਸੇਵਕ ਹੋ, ਪਰ ਇਹ ਤਾਂ ਦੱਸੋ ਕਿ ਬਾਦਸ਼ਾਹ ਦਾ ਖਜ਼ਾਨਾ ਕਿਸ-ਕਿਸ ਨੇ ਵੰਡਿਆ ਏ। ਚੋਰ ਦੱਸਣਾ ਹੀ ਚਾਹੁੰਦੇ ਸਨ ਕਿ ਉਹ ਮੁੰਡਾ ਉਸ ਦੇ ਪਰਛਾਵੇਂ ਵੱਲ ਦੇਖਣ ਲੱਗਾ ਤੇ ਕਹਿਣ ਲੱਗਾ ਕਿ ਇਹ ਦੇਵੀ ਝੂਠੀ ਹੈ, ਕਿਉਂਕਿ ਮੈਂ ਸੁਣਿਆ ਹੈ ਕਿ ਦੇਵੀ ਦਾ ਪਰਛਾਵਾਂ ਨਹੀਂ ਹੁੰਦਾ। ਤੇ ਸਭ ਸ਼ੱਕ ਵਿੱਚ ਪੈ ਗਏ ਤੇ ਕਿਸੇ ਨੇ ਕੁਝ ਨਾ ਦੱਸਿਆ। ਵਾਹਿਗੁਰੂ ਜੀ, ਇਹ ਹੈ ਗੁਰੂ ਘਰ ਦੇ ਕੋਲੋਂ ਲੰਘਣ ਦਾ ਪ੍ਰਤਾਪ ਕਿ ਇੰਨੀ ਕੁ ਵਾਰਤਾ ਸੁਣ ਕੇ ਉਹ ਸਾਰੇ ਦਾ ਸਾਰਾ ਪਿੰਡ ਮੌਤ ਤੋਂ ਬਚ ਗਿਆ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।